ਸਤਿ ਸ਼੍ਰੀ ਅਕਾਲ ਦੋਸਤੋ। ਪਿਛਲੇ ਦਿਨਾਂ ਦੇ ਵਿੱਚ ਅਹਿਮਦਾਬਾਦ ਦੇ ਵਿੱਚ ਇੱਕ ਜਹਾਜ਼ ਦੁਰਘਟਨਾ ਹੋਈ, ਜਿਸ ਵਿੱਚ ਦੋ ਸੌ ਬਿਆਲੀ ਯਾਤਰੀ ਤੇ ਲਗਭਗ ਸਤਾਨਵੇਂ ਡਾਕਟਰ ਜਾਂ ਹੋਰ ਜਿਹੜੇ ਹੋਸਟਲ ਦੇ ਲੋਕ ਮਾਰੇ ਗਏ। ਉਹਨਾਂ ਦੇ ਵਿੱਚੋਂ ਵਿਸ਼ਵਾਸ ਕੁਮਾਰ ਨਾਂ ਦਾ ਇੱਕ ਇਨਸਾਨ ਬੜੇ ਹੀ ਚਮਤਕਾਰੀ ਢੰਗ ਦੇ ਨਾਲ ਬਚਿਆ। ਸਾਰੇ ਲੋਕਾਂ ਨੇ ਉਹਦੇ ਤੇ ਬੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਦਿੱਤੀਆਂ ਕਿ ਉਹ ਕਿਵੇਂ ਬਚ ਗਿਆ। ਕਦੇ ਉਹ ਕਹਿੰਦਾ ਮੈਂ ਆਪ ਉਤਰ ਗਿਆ, ਕਦੇ ਉਹ ਕਹਿੰਦੇ ਸੀਟ ਉਖੜ ਕੇ ਬਾਹਰ ਡਿੱਗ ਪਈ। ਤੇ ਮੇਰੇ ਕੋਲ ਇਹਦੇ ਵਾਸਤੇ ਇੱਕ ਅਲੱਗ ਵਿਚਾਰ ਹੈ ਕਿ ਇਨਸਾਨ ਜਦੋਂ ਜਦੋਂ ਵੀ ਇਹ ਭੁੱਲਦਾ ਹੈ ਕਿ ਰੱਬ ਹੈ, ਤਾਂ ਪ੍ਰਮਾਤਮਾ ਆਪਣੀ ਮੌਜੂਦਗੀ ਦਾ ਉਹਨੂੰ ਅਹਿਸਾਸ ਕਰਵਾਉਂਦਾ ਹੈ। ਆਪਣੀ ਮੌਜੂਦਗੀ ਦਾ ਅਹਿਸਾਸ ਕਰਾਉਣ ਵਾਸਤੇ ਉਹ ਇਨਸਾਨ ਦੇ ਸੋਚੇ ਹੋਏ ਜਾਂ ਇਨਸਾਨ ਵੱਲੋਂ ਧਾਰਨਾ ਬਣਾਏ ਹੋਏ ਕਾਨੂੰਨਾਂ ਨੂੰ ਤੋੜ ਕੇ ਦੱਸਦਾ ਹੈ ਕਿ ਇਹ ਐ ਨਹੀਂ ਹੁੰਦਾ, ਕਿਉਂਕਿ ਅਕਸਰ ਜਹਾਜ਼ ਹਾਦਸੇ ਦੇ ਵਿੱਚ ਸਾਰੇ ਲੋਕ ਮਾਰੇ ਜਾਂਦੇ ਆ। ਇਹ ਪੱਕੀ ਧਾਰਨਾ ਹੈ ਕਿ ਜਹਾਜ਼ ਦਾ ਹਾਦਸਾ ਹੋਇਆ ਤੇ ਕੋਈ ਨਹੀਂ ਬਚੇਗਾ, ਤੇ ਉਹ ਦੋ ਸੌ ਬਿਆਲੀਆਂ ਦੇ ਵਿੱਚੋਂ ਕਿਸੇ ਇੱਕ ਨੂੰ ਐਂ ਕੱਢ ਕੇ ਪਾਸੇ ਰੱਖ ਲੈਂਦਾ ਵੀ ਜਿਵੇਂ ਉਹਨੂੰ ਹੋਇਆ ਹੀ ਕੁਛ ਨਹੀਂ। ਇੱਕ ਲੱਖ ਬਾਈ ਤੇਈ ਹਜ਼ਾਰ ਲੀਟਰ ਫਿਊਲ ਮੱਚਿਆ ਉੱਥੇ, ਇੰਨੇ ਜ਼ੋਰ ਦੀ ਜਹਾਜ਼ ਬਿਲਡਿੰਗ ਦੇ ਵਿੱਚ ਵੱਜਿਆ, ਉਹ ਕਿਸੇ ਵੀ ਚੀਜ਼ ਦਾ ਉਹਨੂੰ ਨੁਕਸਾਨ ਨਹੀਂ ਹੋਇਆ ਤੇ ਉਹ ਬੰਦਾ ਉੱਠ ਕੇ ਤੁਰ ਕੇ ਜਾ ਰਿਹਾ ਐਂਬੂਲੈਂਸ ਵੱਲ ਨੂੰ। ਇਹ ਜੋ ਹੈ, ਇਹ ਪ੍ਰਮਾਤਮਾ ਆਪਣੀ ਮੌਜੂਦਗੀ ਦਾ ਅਹਿਸਾਸ ਕਰਾਉਂਦਾ ਬੰਦੇ ਨੂੰ ਸਮੇਂ-ਸਮੇਂ ਤੇ ਵੀ ਮੈਂ ਹੈਗਾ ਤੇ ਮੈਂ ਇਹ ਜਿਹੜੇ ਕਾਨੂੰਨ ਮੈਂ ਬਣਾਏ ਹੋਏ ਆ, ਮੈਂ ਇਹਨਾਂ ਕਾਨੂੰਨਾਂ ਨੂੰ ਜਦੋਂ ਮਰਜ਼ੀ ਭੰਗ ਕਰਕੇ ਤੇ ਇਹਦੇ ਵਿੱਚੋਂ ਕਿਸੇ ਨੂੰ ਰੱਖ ਵੀ ਸਕਦਾ ਤੇ ਕਿਸੇ ਨੂੰ ਖਤਮ ਵੀ ਕਰ ਸਕਦਾ। ਇਹ ਇੱਕ ਇਹੀ ਕਾਨੂੰਨ ਨਹੀਂ, ਇਸੇ ਤਰ੍ਹਾਂ ਇੱਕ ਹਾਦਸਾ ਬੰਗਲੌਰ ਹੋਇਆ ਸੀ, ਉੱਥੇ ਵੀ ਇੱਕ ਬੱਚੀ ਸਣੇ ਸੀਟ ਉਹ ਡਿੱਗ ਪਈ ਸੀਗੀ ਤੇ ਉਹ ਜਹਾਜ਼ ਦੇ ਵਿੱਚੋਂ ਬਾਹਰ ਬਚ ਗਈ ਸੀ, ਬਾਕੀ ਸਾਰੇ ਯਾਤਰੀ ਮਾਰੇ ਗਏ ਸੀ। ਇੱਕ ਦੋ ਹਾਦਸੇ ਹੋਰ ਵੀ ਲੋਕਾਂ ਨੇ ਹੁਣ ਸੋਸ਼ਲ ਮੀਡੀਆ ਦੇ ਉੱਤੇ ਦਿਖਾਏ ਆ, ਜਿਨ੍ਹਾਂ ਦੇ ਵਿੱਚ ਇੱਕ ਬੰਦਾ ਐਂ ਬਚ ਜਾਂਦਾ ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਇਹ ਕੁਦਰਤ ਹੈ ਜਿਹੜੀ, ਇਹ ਆਪਦੇ ਕਾਨੂੰਨ ਦੇ ਪ੍ਰਤੀ ਇੱਕ ਅਪਵਾਦ ਪੈਦਾ ਕਰਕੇ ਸਾਨੂੰ ਆਪਣੀ ਹੋਂਦ ਦਾ ਅਹਿਸਾਸ ਕਰਵਾਉਂਦਾ ਪ੍ਰਮਾਤਮਾ। ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜਿਹੜੇ ਦਰਖਤ ਆ ਉਹ ਹਰੇ ਰੰਗ ਦੇ ਹੁੰਦੇ ਆ ਤੇ ਉਹ ਕਲੋਰੋਫਿਲ ਰਾਹੀਂ ਆਪਣਾ ਭੋਜਨ ਆਪ ਬਣਾਉਂਦੇ ਆ, ਜਦ ਕਿ ਸਕੂਲਾਂ ਦੇ ਵਿੱਚ ਮੈਂ ਲੱਗੀ ਵੇਖੀ ਹੈ ਇੱਕ ਲਾਲ ਰੰਗ ਦੀ ਵੇਲ ਹੁੰਦੀ ਹੈ, ਉਹ ਵੀ ਆਪਣਾ ਭੋਜਨ ਆਪ ਬਣਾਉਂਦੀ ਹੈ। ਜਾਂ ਫਿਰ ਕਿਹਾ ਜਾਂਦਾ ਕਿ ਦਰਖਤ ਪਰਜੀਵੀ ਨਹੀਂ ਹੁੰਦੇ, ਉਹ ਆਪਣਾ ਭੋਜਨ ਆਪ ਬਣਾਉਂਦੇ ਆ, ਪਰ ਅਮਰ ਵੇਲ ਪਰਜੀਵੀ ਹੁੰਦੀ ਹੈ। ਜਾਂ ਫਿਰ ਕਿਹਾ ਜਾਂਦਾ ਹੈ ਕਿ ਦਰਖਤ ਹੈ ਜਿਹੜੇ ਉਹ ਸੂਰਜ ਦੀ ਰੋਸ਼ਨੀ ਨਾਲ ਹੀ ਭੋਜਨ ਬਣਾਉਂਦੇ ਆ, ਪਰ ਇੱਕ ਬਲੈਡਰ ਬੂਟੀ ਤੇ ਇੱਕ ਹੋਰ ਬੂਟੀ ਹੈ ਜਿਹੜੀਆਂ ਮੱਛਰਾਂ ਤੇ ਹੋਰ ਕੀੜੇ ਮਕੌੜਿਆਂ ਨੂੰ ਖਾ ਜਾਂਦੀਆਂ, ਮਾਸਾਹਾਰੀ ਹੁੰਦੀਆਂ। ਇਸੇ ਤਰ੍ਹਾਂ ਕਿਹਾ ਜਾਂਦਾ ਹੈ ਕਿ ਕਿਸੇ ਵੀ ਜੀਵ ਦਾ ਕੋਈ ਅੰਗ ਕੱਟਿਆ ਜਾਵੇ ਉਹ ਬਣ ਨਹੀਂ ਸਕਦਾ, ਪਰ ਕਿਰਲੀ ਦੀ ਪੂਛ ਸੌ ਵਾਰ ਕੱਟੇ ਤੋਂ ਵੀ ਉੱਗ ਆਉਂਦੀ ਹੈ। ਤੇ ਇੱਕ ਸਮੁੰਦਰੀ ਜੀਵ ਹੋਰ ਵੀ ਹੈ ਜਿਹਦਾ ਸਰੀਰ ਦਾ ਕੋਈ ਅੰਗ ਕੱਟਿਆ ਜਾਵੇ ਤੇ ਉਹ ਦੁਬਾਰਾ ਬਣ ਜਾਂਦਾ ਹੈ। ਇਸ ਤੋਂ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਪ੍ਰਮਾਤਮਾ ਆਪਣੀ ਮੌਜੂਦਗੀ ਦਾ ਅਹਿਸਾਸ ਕਰਾਉਂਦਾ ਹੈ ਇਨਸਾਨ ਨੂੰ ਕਿ ਮੈਂ ਹੈਗਾ ਤੂੰ ਬਹੁਤੀ ਚਿੰਤਾ ਵੀ ਨਾ ਕਰ ਤੇ ਬਹੁਤਾ ਬਾਗੀ ਵੀ ਨਾ ਹੋ, ਸਿੱਧਾ ਹੋ ਕੇ ਚੱਲ। ਜੇ ਮੈਂ ਚਾਹਾਂ ਤੇ ਇਸ ਧਰਤੀ ਜਾਂ ਇਸ ਬ੍ਰਹਿਮੰਡ ਵਾਸਤੇ ਕੋਈ ਵੀ ਕਾਨੂੰਨ ਨਹੀਂ, ਸਾਰੇ ਕਾਨੂੰਨਾਂ ਦੇ ਉੱਤੋਂ ਉਹ ਉੱਪਰ ਹੈ ਤੇ ਉਹ ਕਿਸੇ ਨੂੰ ਵੀ ਰੱਖ ਜਾਂ ਮਾਰ ਸਕਦਾ ਹੈ। ਸੋ ਸਾਨੂੰ ਉਸ ਦੇ ਸ਼ੁਕਰਗੁਜ਼ਾਰ ਵੀ ਹੋਣਾ ਚਾਹੀਦਾ ਤੇ ਸਾਨੂੰ ਉਸ ਨੂੰ ਯਾਦ ਵੀ ਰੱਖਣਾ ਚਾਹੀਦਾ ਤੇ ਆਪਣੀ ਕਾਮਰੇਡੀ ਛੱਡ ਕੇ ਉਸ ਦੀ ਹੋਂਦ ਨੂੰ ਅਸੀਂ ਮੰਨੀਏ, ਕਿਉਂਕਿ ਉਹ ਬਾਰ-ਬਾਰ ਆਪਣੀ ਹੋਂਦ ਦਾ ਸਾਨੂੰ ਅਹਿਸਾਸ ਕਰਾਉਂਦਾ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।